ਹਾਂਜੀ, ਹੁਣ ਜੋ colonel ਪਰਿਵਾਰ ਨਾਲ ਸੀਐਮ ਭਗਵੰਤ ਮਾਨ ਨੇ ਬਹੁਤ ਵੱਡਾ ਇੱਕ ਧੋਖਾ ਕਰਤਾ, ਕਿਉਂਕਿ ਇੱਕ ਸਮਾਂ ਦੇ ਕੇ ਪਹਿਲਾਂ ਇਕੱਤੀ ਤਰੀਕ ਦਾ ਇੱਕ ਸਮਾਂ ਦਿੱਤਾ ਗਿਆ, ਜਿਵੇਂ ਕਿਸਾਨਾਂ ਨਾਲ ਮੀਟਿੰਗ ਉੱਤੇ ਬੁਲਾ ਕੇ ਕਿਸਾਨਾਂ ਨੂੰ ਵੀ ਇੱਕੋ ਦਮ ਅਰੈਸਟ ਕਰਾ ਦਿੱਤਾ ਸੀ ਇਹਨਾਂ ਨੇ। ਛੱਬੀ, ਸਤਾਈ, ਅਠਾਈ ਕਿਸਾਨ ਸੀਗੇ, ਤਾਂ ਵਿੱਚ ਬੀਬੀਆਂ, ਬਜ਼ੁਰਗ ਅੱਸੀ ਅੱਸੀ ਨੱਬੇ ਸਾਲ ਦੀਆਂ, ਵਿੱਚ ਬੁੜੀਆਂ ਬੰਦਿਆਂ ਨੂੰ ਸਾਰਿਆਂ ਨੂੰ ਇਹਨਾਂ ਨੇ ਅਰੈਸਟ ਕੀਤਾ ਜੀ। ਤਾਂ ਹੁਣ ਐਸੇ ਲੋਟੀ ਸੀਐਮ ਭਗਵੰਤ ਮਾਨ ਨੇ ਇੱਕ ਸਮਾਂ ਦਿੱਤਾ ਸੀ ਕਰਨਲ ਪਰਿਵਾਰ ਨੂੰ, ਕਿਹਾ ਗਿਆ ਕਿ ਮੈਂ ਤੁਹਾਨੂੰ ਇਨਸਾਫ ਦਿਵਾਊਂਗਾ, ਪਰ ਲੇਕਿਨ ਹੋਇਆ ਕੀ, ਕਿਉਂਕਿ ਇਹਨਾਂ ਨੇ ਛੇ ਵਜੇ ਦਾ ਸਮਾਂ ਦਿੱਤਾ ਸੀ, ਪਰ ਅੱਜ ਅੱਜ ਦੂਜੇ ਦਿਨ ਦੇ ਛੇ ਵੱਜ ਗਏ। ਜੋ ਇਸ ਪਰਿਵਾਰ ਦਾ ਕਹਿਣਾ ਇਹ ਆ, ਕਰਨਲ ਦੀ ਜੋ ਪਤਨੀ, ਵੀ ਜਿਵੇਂ ਸਾਡੇ ਨਾਲ ਧੋਖਾ ਜੋ ਐਸਐਸਪੀ ਨਾਨਕ ਸਿੰਘ ਪੁਲਿਸ ਅਫਸਰਾਂ ਨੇ ਕਰਿਆ ਸੀ, ਇਸੇ ਲੋਟ ਸੀਐਮ ਭਗਵੰਤ ਮਾਨ ਨੇ ਸਾਨੂੰ ਧੋਖਾ ਦਿੱਤਾ, ਕਿਉਂਕਿ ਇਹਨੇ ਇੱਕ ਮੇਰੇ ਸਿਰ ਤੇ ਹੱਥ ਰੱਖ ਕੇ ਕਿਹਾ ਗਿਆ ਸੀ ਵੀ ਤੁਹਾਨੂੰ ਇਨਸਾਫ ਮਿਲੂ, ਜੋ ਤੁਸੀਂ ਕਹੋਗੇ ਤਾਂ ਉਹ ਤੁਹਾਡੇ ਨਾਲ, ਜਿਵੇਂ ਤੁਸੀਂ ਕਹੋਗੇ ਤੁਹਾਨੂੰ ਇਨਸਾਫ ਦਵਾਵਾਂਗੇ, ਅਸੀਂ ਤੁਹਾਡੇ ਨਾਲ ਖੜੇ ਹਾਂ, ਕਿਉਂਕਿ ਇਹ ਸੀਐਮ ਭਗਵੰਤ ਮਾਨ ਦਾ ਕਹਿਣਾ ਸੀ। ਪਰ ਇਸ ਪਰਿਵਾਰ ਨੂੰ ਤੇਰਾਂ ਤਰੀਕ ਦੀ ਘਟਨਾ ਤੇ ਲੇਕਿਨ ਅੱਜ ਘੱਟੋ ਘੱਟ ਅਠਾਰਾਂ ਉੱਨੀ ਦਿਨ ਦੇ ਕਰੀਬ ਸਮਾਂ ਹੋ ਗਿਆ, ਅਠਾਰਾਂ ਦਿਨਾਂ ਦੇ ਕਰੀਬ ਹੋ ਗਿਆ ਹੋਊਗਾ, ਤਾਂ ਜਿਹਦੇ ਵਿੱਚ ਹੱਲੇ ਤੱਕ ਕੋਈ ਇਨਸਾਫ ਨਹੀਂ ਇਸ ਪਰਿਵਾਰ ਨੂੰ ਮਿਲਿਆ। ਹੁਣ ਜੇ ਗੱਲ ਕਰੀਏ ਆਪਾਂ, ਇੱਕ ਕਰਨਲ ਇੱਕ ਅਫਸਰ ਆ ਉਹ, ਜੇ ਨੌ ਜਦੋਂ ਇੱਕ ਅਫਸਰ ਦੀ ਨਹੀਂ ਸੁਣੀ ਜਾਂਦੀ, ਨਾਰਮਲ ਬੰਦੇ ਦੀ ਕਿੱਥੋਂ ਸੁਣ ਲੂ ਪੰਜਾਬ ਸਰਕਾਰ? ਇਹ ਸੱਚ ਆ, ਕਿਉਂਕਿ ਜਿਹੜਾ ਸੀਐਮ ਭਗਵੰਤ ਮਾਨ ਨੇ ਇੱਕ ਇਹਨਾਂ ਨੂੰ ਸਮਾਂ ਦਿੱਤਾ ਹੀ ਕੱਲ, ਤੇ ਇਹ ਮਾੜਾ ਮੋਟਾ ਕੋਈ ਚਿਹਰੇ ਤੇ ਖੁਸ਼ੀ ਸੀ, ਤੇ ਇਹਨਾਂ ਨੂੰ ਲੋਕਾਂ ਨੇ ਕਮੈਂਟਾਂ 'ਚ ਉਦੋਂ ਹੀ ਕਹਿਣਾ ਸ਼ੁਰੂ ਕਰਤਾ ਸੀ ਵੀ ਇਹਦਾ ਹਜੇ ਕੋਈ ਵਿਸ਼ਵਾਸ ਨਾ ਕਰੋ, ਜੋ ਤੁਸੀਂ ਸੀਐਮ ਭਗਵੰਤ ਮਾਨ ਦੇ ਅਹੁਦੇ ਤੇ ਤੁਸੀਂ ਰੋਕੇ ਹੋ, ਵੀ ਉਹਨਾਂ ਨੇ ਇੱਕ ਤੁਹਾਡੇ ਨਾਲ ਵਾਅਦਾ ਕਰਿਆ ਵੀ ਹਾਂਜੀ ਵੀ ਮੈਂ ਤੁਹਾਨੂੰ ਇਨਸਾਫ ਦਿਵਾਊਂਗਾ, ਪਰ ਲੇਕਿਨ ਇਹਨਾਂ ਦੇ ਕੋਈ ਚਿਹਰੇ ਤੇ ਮਾੜੀ ਮੋਟੀ ਮੁਸਕਰਾਹਟ ਸੀਗੀ, ਕਿਉਂਕਿ ਉਹ ਵਿਸ਼ਵਾਸ ਹੁੰਦਾ, ਵਿਸ਼ਵਾਸ ਸਿਰ ਤੇ ਇਹਨਾਂ ਨੇ ਕੱਲ ਮੀਡੀਆ ਦੇ ਵਿੱਚ ਆ ਕੇ ਕਿਹਾ ਵੀ ਉਹਨਾਂ ਨੇ ਮੇਰੇ ਸਿਰ ਤੇ ਹੱਥ ਰੱਖ ਕੇ ਕਿਹਾ ਵੀ ਤੁਸੀਂ ਇੱਕ ਦੇਸ਼ ਦੀ ਇੱਕ ਜਰਨ ਕਰਨਲ ਦੀ ਪਤਨੀ ਵੀ ਹੋ, ਦੇਸ਼ ਦੀ ਇੱਕ ਤੁਸੀਂ ਨਾਰੀ ਆ, ਤੇ ਮੈਂ ਤੁਹਾਡੀ ਇੱਜ਼ਤ ਕਰਦਾ, ਤੁਹਾਨੂੰ ਇਨਸਾਫ ਦਿਵਾਊਂਗਾ, ਇਹ ਮੇਰੇ ਨਾਲ ਮੇਰਾ ਵਾਅਦਾ ਤੁਹਾਡੇ ਨਾਲ। ਪਰ ਲੇਕਿਨ ਹੋਇਆ ਕੀ ਆ, ਸੀਐਮ ਭਗਵੰਤ ਮਾਨ ਨੇ ਚਾਲ ਖੇਡਤੀ ਬਹੁਤ ਵੱਡੀ। ਚਾਲ ਖੇਡੀ ਕਿਵੇਂ ਆ, ਇਸ ਪਰਿਵਾਰ ਨੂੰ ਸਮਾਂ ਦੇ ਕੇ ਤਾਂ ਉਦੋਂ ਬਾਅਦ ਉਸ ਵਾਅਦੇ ਤੋਂ ਮੁੱਕਰਿਆ। ਹੁਣ ਜੇ ਗੱਲ ਕਰੀਏ, ਜਦੋਂ ਪੰਜਾਬ ਸਰਕਾਰ ਜਦੋਂ ਕਿਸੇ ਦੀ ਸੁਣਵਾਈ ਆਪਾਂ ਕੋਈ ਵੀ ਕਿਤੇ ਵਾਰਦਾਤ ਹੁੰਦੀ ਆ, ਜਾਣਨੇ ਕਿਹਦੇ ਕੋਲੇ ਆਪਾਂ? ਥਾਣੇ 'ਚ। ਜਦੋਂ ਕੋਈ ਵਾਰਦਾਤ ਹੁੰਦੀ ਹੈ, ਜੇ ਇਹ ਸੁਣਵਾਈ ਕਰਨੋਂ ਹਟ ਗਏ, ਚੱਲ ਇਹ ਤਾਂ ਮੰਨਦੇ ਆ ਹੁਣ ਅਫਸਰ ਆ ਗਏ ਇਹ, ਜੇ ਕੋਈ ਨਾਰਮਲ ਬੰਦਾ ਜਾਂ ਕਿਸੇ ਪੁਲਿਸ ਵਾਲੇ ਦੇ ਮਾਰਿਆ ਹੁੰਦਾ ਕਿਸੇ ਨੇ, ਜਾਂ ਕਿਸੇ ਆਰਮੀ ਦੇ ਨੌਜਵਾਨ ਨੇ ਪੁਲਿਸ ਵਾਲਿਆਂ ਨੂੰ ਕੁੱਟਿਆ ਹੁੰਦਾ, ਤੁਰੰਤ ਇਹਨਾਂ ਨੇ ਆਪਣੇ ਵੱਲੋਂ ਇਨਕੁਆਇਰੀ ਸ਼ੁਰੂ ਕਰਨੀ ਸੀ ਤੇ ਹੰਗਾਮਾ ਮਚਾ ਦੇਣਾ ਸੀਗਾ। ਜਿਹੜਾ ਕਿ ਹੁਣ ਮੈਂ ਤੁਹਾਨੂੰ ਦੱਸਣ ਜਾ ਰਿਹਾ, ਜਿਹੜਾ ਕਰਨਲ ਇੱਕ ਬਹੁਤ ਠੰਡੇ ਸੁਭਾਅ ਦਾ ਬੰਦਾ ਗਾ, ਕਿਉਂਕਿ ਐਂ ਦੱਸੋ ਇੱਕ ਅਫਸਰ ਹੋ ਕੇ ਇਹਨਾਂ ਨਾਲੋਂ ਵੱਧ ਅਹੁਦਾ ਉਹਦੇ ਕੋਲੇ, ਕਿਉਂਕਿ ਜੇ ਗੱਲ ਕਰੀਏ ਹੁਣ ਆਪਾਂ ਜੇ ਆਰਮੀ ਤੇ ਸਾਡੇ ਜਿਹੜੇ ਆਰਮੀ ਦੇ ਨੌਜਵਾਨ ਜੇ ਬਾਰਡਰਾਂ ਤੇ ਹੈਗੇ ਆ ਤਾਂ ਅਸੀਂ ਸੁਰੱਖਿਅਤ ਆ, ਚੈਨ ਦੀ ਨੀਂਦ ਨਾਲ ਸੌਂਦੇ ਆ।
ਚੈਨ ਦੀ ਨੀਂਦ ਸੌਂਦਾ ਹਰ ਸ਼ਖਸ। ਜੇ ਬਾਰਡਰਾਂ ਤੇ ਸਾਡੇ ਫੌਜੀ ਨਾ ਹੋਣਗੇ, ਪੁਲਿਸ ਵਾਲੇ ਮੁਕਾਬਲਾ ਨਹੀਂ ਕਰ ਸਕਦੇ ਉਹਨਾਂ ਦਾ। ਇਹਨਾਂ ਨੂੰ ਤਾਂ ਪੰਜਾਬ ਕੋਈ ਆਮ ਗਰੀਬ ਲੋਕ ਜਿਹੜੇ ਤੁਰੇ ਫਿਰਦੇ ਆ ਨਸ਼ੇ ਵੇਚਦੇ, ਨਸ਼ੇ ਤਸਕਰ, ਉਹਨਾਂ ਨੇ ਤਾਂ ਭਾਜੜ ਪਾ ਰੱਖੀ, ਉਹ ਨਹੀਂ ਫੜੇ ਜਾਂਦੇ ਇਹਨਾਂ ਤੋਂ, ਤੇ ਅੱਤਵਾਦੀਆਂ ਨਾਲ ਕਿੱਥੋਂ ਲੜ ਲੈਣਗੇ? ਗੱਲ ਹੁਣ ਇੰਨੀ ਕਾ, ਆਪਾਂ ਸਾਰਾ ਇਕੱਲਾ ਪੰਜਾਬ ਨੂੰ ਸਾਰੀ ਨੂੰ ਮਾੜਾ ਨਹੀਂ ਕਹਿੰਦੇ, ਪੰਜਾਬ ਪੁਲਿਸ ਵਿੱਚ ਚੰਗੀ ਵੀ ਆ ਕੁਝ ਕੁ। ਦੇਖੋ, ਗੱਲ ਹੁਣ ਇੰਨੀ ਕਾ, ਜਿਹੜੀ ਇਨਸਾਫ ਮਿਲਣਾ ਚਾਹੀਦਾ ਉਹ ਤਾਂ ਹੱਕ ਬਣਦਾ ਨਾ। ਜਿਹੜੀ ਤੁਸੀਂ ਉਹਨਾਂ ਨੇ ਕੀ ਜਾਂਚ ਕਰੋ, ਸੀਬੀਆਈ ਨੂੰ ਜਾਂਚ ਦਿਓ, ਉਹ ਜਾਂਚ ਕਿਉਂ ਨਹੀਂ ਕਰ ਰਹੇ? ਇਹਨਾਂ ਨੂੰ ਪਤਾ ਉਹਦੇ 'ਚ ਅਸੀਂ ਫਸ ਜਾਂਗੇ। ਫਸ ਕਿਵੇਂ ਜਾਣਗੇ? ਕਿਉਂਕਿ ਉਹਦੇ 'ਚ ਜਿਹੜਾ ਫੇਕ ਇੱਕ ਐਨਕਾਊਂਟਰ ਹੋਇਆ, ਦੱਸਿਆ ਗਿਆ ਵੀ ਉਹ ਇੱਕ ਫੇਕ ਸੀ, ਉਹਦੇ 'ਚ ਫਿਰ ਸਾਰੀ ਜਾਂਚ ਹੋਣੀ ਆ ਵੀ ਤੁਸੀਂ ਕਿੱਥੋਂ ਆਏ ਸੀ, ਇਸ ਟਾਈਮ ਕਿੱਥੇ ਖੜੇ ਸੀ, ਕਿੱਥੋਂ ਤੁਰੇ ਸੀ। ਸੀਬੀਆਈ ਦੀ ਜਾਂਚ ਦਾ ਮਤਲਬ ਵੀ ਸਾਰੀ ਏ ਟੂ ਲੈ ਕੇ ਜ਼ੈਡ ਤੱਕ, ਤਾਂ ਉਹਦੇ 'ਚ ਪੰਜਾਬ ਪੁਲਿਸ ਫਸ ਜੂ। ਇਹਦਾ ਕਰਕੇ ਨਾ ਤਾਂ ਸੀਬੀਆਈ ਜਾਂਚ ਹੋਣ ਦਿੰਦੇ ਆ। ਜੇ ਗੱਲ ਕਰੀਏ, ਕੋਰਟ 'ਚ ਵੀ ਗੱਲ ਪਹੁੰਚ ਗਈ, ਤੇ ਜਿਹੜਾ ਕਿਹਾ ਵਿੱਚ ਵਿੱਚ ਖਬਰਾਂ ਵਾਇਰਲ ਹੋਈਆਂ ਵੀ ਰਾਸ਼ਟਰਪਤੀ, ਗ੍ਰਹਿ ਮੰਤਰੀ, ਉਹਨਾਂ ਤੱਕ ਵੀ ਇਹ ਖਬਰ ਪਹੁੰਚੀ ਹੈ। ਪਰ ਜਿਹੜੀ ਇੱਕ ਮੁਲਾਕਾਤ ਫਿਰ ਇਹਨਾਂ ਦੀ ਰਾਜਨਾਥ ਰੱਖਿਆ ਮੰਤਰੀ ਉਹਦੇ ਨਾਲ ਵੀ ਹੋਈ ਆ, ਪਰ ਹੱਲੇ ਤੱਕ ਕੋਈ ਇਸ ਪਰਿਵਾਰ ਨੂੰ ਇਨਸਾਫ ਨਹੀਂ ਮਿਲਿਆ। ਸੀਐਮ ਭਗਵੰਤ ਮਾਨ ਨੇ ਬਹੁਤ ਵੱਡੀ ਇਸ ਪਰਿਵਾਰ ਨਾਲ ਚਾਲ ਖੇਡੀ ਹੈ। ਇਹਨਾਂ ਨੇ, ਇਹਨਾਂ ਦੀ ਪਤਨੀ ਨੇ ਦੱਸਿਆ ਵੀ ਸਾਨੂੰ ਇੱਕ ਸਿਰ ਤੇ ਹੱਥ ਰੱਖ ਕੇ ਇਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਸੀ। ਫਿਰ ਦੂਜਾ ਨੰਬਰ ਇਹ ਇਹ ਵੀ ਕਹਿ ਰਿਹਾ ਵੀ ਜਦੋਂ ਵੀ ਅਸੀਂ ਫੌਜੀ ਦੀ, ਆਰਮੀਆਂ ਦੀ ਅਸੀਂ ਇੱਜ਼ਤ ਕਰਦੇ ਹਾਂ, ਸਾਰੇ ਫੌਜੀਆਂ ਦੀ, ਕਿਉਂਕਿ ਸਾਡਾ ਬਾਰਡਰਾਂ ਤੇ ਹਰ ਵਕਤ ਤਾਇਨਾਤ ਰਹਿੰਦੇ ਆ, ਤਾਂ ਹੀ ਅਸੀਂ ਸੁਰੱਖਿਅਤ ਹਾਂ। ਤੇ ਫਿਰ ਇਹਨਾਂ ਨੇ ਇਹ ਵੀ ਕਿਹਾ ਵੀ ਜਦੋਂ ਕੋਈ ਸ਼ਹੀਦ ਹੋ ਜਾਂਦਾ ਕੋਈ ਵੀ ਫੌਜੀ, ਤਾਂ ਉਹਨੂੰ ਮੈਂ ਕਰੋੜ ਰੁਪਈਆ ਹਰ ਪਰਿਵਾਰ ਨੂੰ ਦਿੰਨਾ ਜੇ ਕੋਈ ਸ਼ਹੀਦ ਹੁੰਦਾ। ਉਹ ਇਹ ਆਪਦੇ ਕੋਲੋਂ ਥੋੜੀ ਦਿੰਦਾ, ਕੋਟੇ ਚੋਂ ਥੋੜੀ ਦੇਈ ਜਾਂਦਾ ਇਹ ਕੋਈ, ਉਹ ਤਾਂ ਸਰਕਾਰ, ਇਹ ਤਾਂ ਲੋਕਾਂ ਤੋਂ ਹੀ ਕੱਢਣੇ ਆ, ਲੋਕਾਂ 'ਚ ਹੀ ਦੇਣੇ ਹੈਗੇ। ਸਾਡੇ ਲੋਕਾਂ, ਗਰੀਬ ਲੋਕਾਂ ਦੇ ਗਲ ਘੋਟਣੇ ਆ, ਉਹ ਤਾਂ ਆਪਾਂ ਮੰਨਦੇ ਆ। ਉਹ ਤਾਂ ਉਹਦਾ ਹੁੰਦਾ ਇਹਨਾਂ ਨੂੰ, ਜੇ ਕੋਈ ਸਾਡਾ ਨੌਜਵਾਨ ਸ਼ਹੀਦ ਹੁੰਦਾ ਉਹਦਾ ਤਾਂ ਮੰਨਦੇ ਆ ਅਸੀਂ, ਸਰਕਾਰ ਨੂੰ ਦੇਣੇ ਪੈਂਦੇ ਆ। ਉਹ ਕੋਈ ਇਹ ਨਹੀਂ ਹੈਗਾ ਤੁਸੀਂ ਪਹਿਲੀ ਵਾਰ ਕਰ ਰਹੇ ਹੋ ਇਹ, ਚਾਹੇ ਸੀਐਮ ਭਗਵੰਤ ਮਾਨ ਤੁਸੀਂ ਹੈ, ਚਾਹੇ ਆਪਦੀ ਕੁਰਸੀ ਤੇ ਚਾਹੇ ਤੁਸੀਂ ਹੋ, ਚਾਹੇ ਤੁਹਾਡੀ ਥਾਂ ਤੇ ਕੋਈ ਹੋਰ ਹੁੰਦਾ ਸ਼ਖਸ, ਕਿਉਂਕਿ ਇਹ ਸਰਕਾਰ ਦਾ ਇਹ ਸ਼ੁਰੂ ਤੋਂ ਚੱਲਦਾ ਆਇਆ, ਕਿਉਂਕਿ ਉਹ ਆਮ ਕੋਈ ਵਿਅਕਤੀ ਨਹੀਂ ਹੈਗਾ, ਉਹ ਸਾਡੇ ਦੇਸ਼ ਦੇ ਇੱਕ ਰਕਸ਼ਾ ਜੋ ਕਰਨ ਵਾਲੇ ਸਾਰੇ ਇੰਡੀਆ ਦੀ। ਜਿਵੇਂ ਅਸੀਂ ਹੁਣ ਚੈਨ ਦੀ ਨੀਂਦ ਸੌਂ ਜਾਂਦੇ ਆ, ਕਦੋਂ ਵੀ ਕੋਈ ਅੱਤਵਾਦੀ ਘੁਸ ਸਕਦਾ ਪੰਜਾਬ ਦੇ ਵਿੱਚ, ਜਿਵੇਂ ਕਿ ਮੁੰਬਈ ਦੇ ਵਿੱਚ ਜਿਹੜੇ ਨਿਰਦੇਸ਼ ਨਿਰਦੋਸ਼ ਸੀਗੇ, ਜਿਨ੍ਹਾਂ ਦਾ ਕੋਈ ਗੁਨਾਹ ਹੀ ਨਹੀਂ ਕੀਤਾ ਸੀ, ਵਿੱਚ ਬੱਚੇ ਢਾਈ ਤਿੰਨ ਸੌ ਭੁੰਨਤੇ ਸੀ, ਵਿੱਚ ਬੀਬੀਆਂ, ਬੱਚੇ, ਸਾਰੇ ਨੌਜਵਾਨ, ਬਜ਼ੁਰਗ, ਕੁਛ ਨਹੀਂ ਦੇਖਿਆ ਸੀ ਉਹਨਾਂ ਨੇ, ਕਸਾਬ ਨੇ ਬੰਬਈ ਦੇ ਵਿੱਚ। ਤਾਂ ਗੱਲ ਹੁਣ ਇੰਨੀ ਕਾ, ਹਰ ਵਕਤ ਆਪਣੀ ਜਾਨ ਹਥੇਲੀ ਤੇ ਹੁੰਦੀ ਆ। ਤਾਂ ਇਹ ਹਰ ਵਕਤ ਹੁਣ ਜੇ ਗੱਲ ਕਰੀਏ ਇੱਕ ਪਰਿਵਾਰ, ਇੱਕ ਪਰਿਵਾਰ ਬਹੁਤ ਵੱਡਾ ਇੱਕ, ਪਹਿਲਾਂ ਗੱਲ ਕਰੀਏ ਆਪਾਂ ਅਫਸਰ ਪਰਿਵਾਰ ਕਹਿ ਦਈਏ ਆਪਾਂ ਪਹਿਲਾਂ ਤਾਂ। ਹੁਣ ਜੇ ਅਫਸਰ ਦਾ ਇੱਕ ਪਰਿਵਾਰ ਆ, ਐਡੇ ਵੱਡੇ ਅਫਸਰ ਦੀ ਨਹੀਂ ਸੁਣੀ ਜਾਂਦੀ ਉਸ ਦੇ ਪਰਿਵਾਰ ਦੀ, ਤਾਂ ਹੋਰ ਸੁਣਨਗੇ ਕਿਹਦੀ ਫਿਰ?
ਮਾਤੜ ਬੰਦਾ ਹੀ ਨਹੀਂ ਤਾਂ ਮੈਂ ਨਹੀਂ ਮੰਨਦਾ ਵੀ ਇਹ ਸੁਣ ਲੈਣਗੇ, ਜੇ ਕੋਈ ਮਰ ਵੀ ਜਾਊ ਕੋਈ। ਇੱਕ ਗੱਲ ਹੋਰ ਦੱਸ ਦਿੰਦਾ, ਪੰਜਾਬ ਦੇ ਵਿੱਚ ਜੇ ਕੋਈ ਦਰਖਾਸਤ ਦੇਣ ਜਾਂਦਾ, ਉਲਟਾ ਉਸੇ ਨੂੰ ਮੁਜਰਮ ਸਮਝਦੇ, ਉਸੇ ਨੂੰ ਭੱਜ ਭੱਜ ਕੇ ਪੈਂਦੇ ਆ। ਇਹ ਸੱਚ ਆ। ਤੇ ਦੂਜਾ ਨੰਬਰ, ਜੇ ਕਿਤੇ ਰੋਡ ਤੇ ਖੜੇ ਹੋਣਗੇ, ਮੈਂ ਸਾਰੀਆਂ ਗੱਲਾਂ ਸੱਚ ਹੀ ਦੱਸੂ, ਝੂਠ ਤਾਂ ਮੈਂ ਬੋਲਦਾ ਵੀ ਨਹੀਂ। ਜੇ ਕਿਤੇ ਰੋਡ ਤੇ ਖੜੇ ਹੋਣਗੇ ਤਾਂ ਸਾਡਾ ਕੋਈ, ਜੇ ਕੋਈ ਵੀ ਸਾਡੇ ਪੰਜਾਬ ਦਾ ਕੋਈ ਲੰਘਦੇ ਟੱਪਦੇ ਲੋਕ ਇਹਨਾਂ ਨੂੰ ਦੇਖ ਕੇ ਗਾਲ ਕੱਢਦੇ ਆ ਵੀ ਉਹ ਭੈਣ ਚੋ ਮੱਥੇ ਲੱਗ ਗਏ, ਪੁਲਿਸ ਵਾਲੇ ਨੂੰ ਦੇਖ ਕੇ ਗਾਲ ਕੱਢਦੇ ਆ। ਤਾਂ ਜੇ ਕੋਈ ਆਰਮੀ ਦੇ ਨੌਜਵਾਨ ਖੜੇ ਹੋਣਗੇ, ਕਿਤੇ ਕੈਂਟਰ ਖੜਾ ਹੋਊ ਆਰਮੀ ਦਾ, ਉੱਥੇ ਸਲੂਟ ਵੱਜਦਾ ਆਰਮੀ ਨੂੰ। ਸੱਚੀ ਗੱਲ ਹੈ ਇਹ, ਕਿਉਂਕਿ ਆਰਮੀ ਦੇ ਕਦੇ ਵੀ ਕਿਸੇ ਨਾਲ ਕੋਈ ਧੋਖੇਧੜੀ ਨਹੀਂ ਕੀਤੀ, ਕਦੇ ਕਦੇ ਵਿਕਦੇ ਨਹੀਂ ਨਜ਼ਰ ਆਏ। ਆਰਮੀ ਦੇ ਨੌਜਵਾਨ ਹਰ ਵਕਤ ਆਪਣੀ ਜਾਨ ਹਥੇਲੀ ਤੇ ਧਰ ਕੇ ਤੇ ਦੁਸ਼ਮਣਾਂ ਨਾਲ ਖੇਲਦੇ ਆ। ਦੁਸ਼ਮਣਾਂ ਦੇ ਹੱਥ ਜੜਾਉਣ ਵਾਲੇ ਹੁਣ ਖੁਦ ਉਹ ਵਿਚਾਰੇ ਆਪਣਾ ਇਨਸਾਫ ਮੰਗ ਰਹੇ ਆ, ਤਾਂ ਇਹ ਸਰਕਾਰ ਇਨਸਾਫ ਨਹੀਂ ਦੇ ਰਹੀ। ਜਿਹੜਾ ਸੀਐਮ ਭਗਵੰਤ ਮਾਨ ਆ, ਇੱਕ ਬਹੁਤ ਵੱਡੀ ਚਾਲ ਖੇਡ ਗਿਆ। ਇਹਨੂੰ ਇਹ ਨਹੀਂ ਪਤਾ ਵੀ, ਕਿਉਂਕਿ ਇਹ ਡਰਦਾ ਇਹ ਆ ਵੀ ਜਿਵੇਂ ਪੰਜਾਬ ਪੁਲਿਸ ਬੰਨੀ ਉਹਨਾਂ ਤਾਂ ਮਰਦਾ, ਜੇ ਇਧਰ ਉਹਨਾਂ ਤਾਂ ਮਰਦਾ। ਇਨਸਾਫ ਤਾਂ ਦਿਵਾਉਣਾ ਪਊਗਾ। ਜੇ ਤੁਸੀਂ ਪੁਲਿਸ ਨਹੀਂ ਇਨਸਾਫ ਦਿਵਾਊਗੀ ਸੀ, ਜੇ ਤੁਸੀਂ ਖੁਦ ਇੱਕ ਤੁਹਾਨੂੰ ਜਿੱਤੇ ਹੋਏ ਇੱਕ ਲੋਕਾਂ ਨੇ ਜਿਤਾਇਆ, ਵੋਟਾਂ ਪਾ ਕੇ ਜਿੱਤੇ ਹੋਏ ਨੁਮਾਇੰਦੇ ਹੋ ਤੁਸੀਂ, ਤਾਂ ਲੋਕਾਂ ਨੇ ਇੰਨਾ ਪਿਆਰ ਸਤਿਕਾਰ ਨਾਲ ਤੁਹਾਨੂੰ ਇੱਕ ਸੀਐਮ ਮਾਨ ਬਣਾਇਆ, ਕੁਰਸੀ ਤੇ ਬਿਠਾਇਆ, ਤਾਂ ਹੁਣ ਤੁਸੀਂ ਕਿਸੇ ਦਾ ਇਨਸਾਫ ਦੇਣ ਤੋਂ ਇਨਕਾਰ ਨਹੀਂ ਕਰ ਸਕਦੇ। ਜਦੋਂ ਤੁਹਾਨੂੰ ਪੇਸ਼ ਕਰਤੇ ਸਬੂਤ, ਜਿਹੜੀਆਂ ਜਿਹੜੀਆਂ ਸੱਟਾਂ ਵੱਜੀਆਂ ਉਹਦੇ ਮੁੰਡੇ ਦੀ, ਉਹਨਾਂ ਢੂਈਆਂ ਤੇ ਲਾਸ਼ਾਂ, ਉਹ ਜਿਵੇਂ ਆਪਾਂ ਕਹਿੰਦੇ ਹੁੰਦੇ ਆ ਵੀ ਆਧਾਰ ਕਾਰਡ ਦੀ ਫੋਟੋ ਸਟੇਟ, ਉਹ ਫੋਟੋਆਂ ਰੱਖੀ ਬੈਠੇ ਆ, ਕੱਲੀ ਕੱਲੀ ਕਿਤਾਬ ਬਣਾਤੀ ਉਹਨਾਂ ਨੇ, ਕਿਤਾਬ ਜਿਵੇਂ ਹੁੰਦੀ ਆ, ਵਰਕੇ ਹੁੰਦੇ ਆ ਕਾਪੀ ਦੇ, ਤਾਂ ਉਵੇਂ ਉਵੇਂ ਉਹ ਫੋਟੋਆਂ ਹੱਥ 'ਚ ਪ੍ਰੂਫ ਲਈ ਫਿਰਦੇ ਆ। ਤਾਂ ਹੱਲੇ ਤੱਕ ਫਿਰ ਵੀ ਇਨਸਾਫ ਨਹੀਂ ਮਿਲਿਆ, ਕਿਉਂਕਿ ਅਦਾਲਤ ਚਾਹੁੰਦੀ ਹੁੰਦੀ ਆ ਪ੍ਰੂਫ, ਤਾਂ ਅਦਾਲਤ ਦੇ ਵਿੱਚ ਵੀ ਇਹ ਵੀਡੀਓ ਕਾਲਾਂ ਤੇ ਜਿੱਥੇ ਮਾਫੀ ਮੰਗਦੇ ਆ ਉਹ ਪਹੁੰਚ ਗਈਆਂ, ਪਰ ਹੱਲੇ ਤੱਕ ਕੋਈ ਇਨਸਾਫ ਨਹੀਂ। ਸੱਚ ਆ ਜਿਹੜੀਆਂ ਫਿਲਮਾਂ ਬਣਾਉਂਦੇ ਆ, ਜਿਹਦੇ ਵਿੱਚ ਇੱਕ ਸੰਨੀ ਦਿਓਲ ਇਨਸਾਫ ਮੰਗਦਾ ਵੀ ਤਰੀਕ ਤੇ ਤਰੀਕ, ਤਰੀਕ ਤੇ ਤਰੀਕ, ਉਹ ਤਾਂ ਇੱਕ ਜੱਜ ਮੂਹਰੇ ਹੁੰਦਾ, ਤੇ ਇਹ ਇੱਕ ਸਾਡੇ ਪੰਜਾਬ ਸਰਕਾਰ ਨਾਲ ਹੋ ਰਿਹਾ ਕੰਮ, ਕਿਉਂਕਿ ਤਰੀਕ ਤੇ ਸਮਾਂ ਤਾਂ ਸਮਾਂ ਦੇਈ ਜਾਂਦੇ ਆ। ਇਹ ਪੰਜਾਬ ਸਰਕਾਰ ਨੂੰ ਕਹਿਣਾ ਚਾਹੁੰਦੇ ਅਸੀਂ, ਕਿਉਂਕਿ ਕੋਰਟ ਨੇ ਤਾਂ ਆਪਣੇ ਸਬੂਤਾਂ ਦੇ ਆਧਾਰ ਤੇ ਕਰਨਾ। ਜੇ ਹੁਣ ਸੀਐਮ ਭਗਵੰਤ ਮਾਨ ਜਾਂਚ ਕਰਾਉਣਗੇ ਵੀ ਹਾਂ ਭਾਈ ਐਂਕੁਆਇਰੀ ਕਰੋ ਤੁਸੀਂ, ਬੰਦੇ ਕਿਹੜੇ ਕਿਹੜੇ ਸੀ, ਉਹਨਾਂ ਦੀ ਸਾਰੀ ਜਾਂਚ ਲੈ ਕੇ ਇਹਨੂੰ ਡਿਸਮਿਸ ਕੀਤਾ ਜਾਵੇ, ਤੇ ਜਿਹੜਾ ਐਸਐਸਪੀ ਨਾਨਕ ਸਿੰਘ ਆ ਤਾਂ ਉਹਦਾ ਟ੍ਰਾਂਸਫਰ ਹੋਣਾ ਚਾਹੀਦਾ, ਇੰਨਾ ਕੁ ਤਾਂ ਹੋਣਾ ਚਾਹੀਦਾ, ਕਿਉਂਕਿ ਇਸ ਲੋਟ ਤਾਂ ਫਿਰ ਵਿਸ਼ਵਾਸ ਉੱਡ ਜੂ ਲੋਕਾਂ ਦਾ। ਇਸ ਤੋਂ ਬਗੈਰ ਇਹ ਜਾਂਚ ਨਹੀਂ ਹੋਣੀ, ਕਿਉਂਕਿ ਇਸ ਪਰਿਵਾਰ ਦਾ ਜਿਵੇਂ ਹਰ ਵਕਤ ਇਹਨਾਂ ਨੇ ਤਿੰਨ ਚਾਰ ਗੱਲਾਂ ਹੀ ਕਹਿਤੀਆਂ ਜਾਂਦੀਆਂ, ਇੱਕ ਵੀ ਟ੍ਰਾਂਸਫਰ ਹੋਣਾ ਚਾਹੀਦਾ ਜੋ ਐਸਐਸਪੀ ਨਾਨਕ ਸਿੰਘ ਆ, ਤੇ ਇੱਕ ਸੀਬੀਆਈ ਜਾਂਚ ਕਰੇ। ਹੁਣ ਦੇਖਣਾ ਇਹ ਬਣਦਾ ਇਸ ਪਰਿਵਾਰ ਨੂੰ ਇਨਸਾਫ ਮਿਲੂ ਜਾਂ ਨਹੀਂ ਮਿਲੂ, ਕਿਉਂਕਿ ਸੀਐਮ ਭਗਵੰਤ ਮਾਨ ਤਾਂ ਇਹਦੇ ਵਿੱਚੋਂ ਨਿਕਲ ਗਿਆ। ਜਿਹੜਾ ਮੀਟਿੰਗ ਦਾ ਸਮਾਂ ਸੁਮਾ ਰੱਖਿਆ ਸੀ ਇਕੱਤੀ ਤਰੀਕ ਦਾ, ਉਹਦੇ ਤੋਂ ਵੀ ਵਾਅਦੇ ਤੋਂ ਮੁੱਕਰ ਗਿਆ, ਕਿਉਂਕਿ ਹਰ ਵਕਤ ਇਹਨੂੰ ਇੱਕ ਬਣਾਇਆ ਕਿਹਨੇ ਸੀ ਭਗਵੰਤ ਮਾਨ? ਮੈਂ ਤਾਂ ਐਂ ਕਹਿਣਾ ਚਾਹਣਾ, ਸਾਡੇ ਲੋਕ ਜਿਹੜੇ ਇੱਕ ਭੋਲੇ ਲੋਕ ਮਗਰ ਲੱਗ ਜਾਂਦੇ ਆ, ਤਾਂ ਬਸ ਹੁਣ ਉਹੀ ਲੋਕ ਹੁਣ ਡਲੇ ਮਾਰਨ ਤੇ ਮਜਬੂਰ ਹੋ ਰਹੇ ਆ। ਜਦੋਂ ਹੁਣ ਇਹ ਵੋਟਾਂ ਮੰਗਣ ਜਾਣਗੇ, ਉਦੋਂ ਪਤਾ ਲੱਗਣਾ ਹੁਣ, ਕਿਉਂਕਿ ਸਾਰੇ ਕਿਸਾਨ ਵਿਰੁੱਧ, ਸਾਰਾ ਪੰਜਾਬ ਵਿਰੁੱਧ ਹੋ ਗਿਆ। ਚਲੋ ਜੀ, ਖਾਸ ਕਰਕੇ ਪੰਜਾਬ ਦੇ ਪ੍ਰਤੀ ਆਪਣਾ ਚੱਲਣਾ। ਜਿੱਥੋਂ ਤੱਕ ਵੀਡੀਓ ਜਾਂਦੀ ਹੈ ਬਈ, ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਬੰਦ ਰਹੇ। ਮਿਲਦੇ ਆ ਕੱਲ ਨੂੰ ਨਵੇਂ ਟੌਪਿਕ ਤੇ। ਧੰਨਵਾਦ।